ਉਹ ਬਾਈ ਜੀ ਆ ਜਾਂਦੇ।
ਕਿੰਨੇ ਚ ਆਏਗੀ? ਬੁਲਾ ਲਓ ਗੱਲ।
ਮੈਂ ਇੱਕ ਘੰਟਾ ਸਮਾਂ ਦੋ, ਇੱਕ ਘੰਟੇ।
ਇਹ ਤਾਂ ਫਿਰ ਉਹੀ ਗੱਲ ਹੈ ਜਦੋਂ ਜਾਣ ਕੇ ਲੇਟ ਕਰਨਾ।
ਨਹੀਂ ਲੇਟ ਆ ਰਹੇ ਡਿਊਟੀ ਮੈਜਿਸਟਰੇਟ ਕਹਿੰਦਾ ਉਹ ਬਾਈ ਜੀ ਮੈਕਸਿਮਮ ਦਿੱਤਾ ਤੁਹਾਨੂੰ ਗੱਲ ਕਰਾ ਦਿਓ ਦੁਬਾਰਾ।
ਘੰਟਾ ਹੋਰ।
ਹਾਏ ਹਾਏ ਹਾਏ, ਸਰਕਾਰ ਮੁਰਦਾਬਾਦ। ਜਾਣ ਦਿਓ ਭਰਾਵਾ, ਲੋਹੜੀ ਬਾਲ ਕੇ ਚਲੇ ਜਾਵਾਂਗੇ ਯਾਰ। ਅਸੀਂ ਕੁਛ ਨਹੀਂ, ਸ਼ਾਂਤੀ ਨਾਲ ਕਰਾਂਗੇ।
ਡਾਕਟਰ ਬਲਜੀਤ ਕੌਰ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਬਲਜੀਤ ਕੌਰ ਮੰਤਰੀ ਹਾਏ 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 ਹਾਏ। ਡਾਕਟਰ ਬਲਜੀਤ ਕੌਰ ਮੰਤਰੀ ਹਾਏ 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 ਹਾਏ। ਡਾਕਟਰ ਬਲਜੀਤ ਕੌਰ ਮੰਤਰੀ ਹਾਏ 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 ਹਾਏ। ਡਾਕਟਰ ਬਲਜੀਤ ਕੌਰ ਮੰਤਰੀ ਹਾਏ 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 ਹਾਏ। ਰੁਜ਼ਗਾਰ ਨਹੀਂ ਦਿੰਦੇ ਹਾਏ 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 ਹਾਏ। ਰੁਜ਼ਗਾਰ ਨਹੀਂ ਦਿੰਦੇ ਹਾਏ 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 ਹਾਏ। ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬਾਬਾ ਜੀ ਨਾਨਕ ਦੇ ਵਾਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਨਾਨਕ ਜੀ ਦਾ ਵਾਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਾਰੇ ਲਾਉਣ ਵਾਲੀ ਸਰਕਾਰ ਹਾਏ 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 ਹਾਏ।
ਨਹੀਂ ਖੋ ਪੈਂਦਾ ਖੁੱਲਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਲ ਨਹੀਂ ਬਾਲ ਲੈਂਦੇ।
ਮੁਰਦਾਬਾਦ, ਮੁਰਦਾਬਾਦ। ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਓ।
ਮਾਸਟਰ ਤੇ ਪੁਲਿਸ ਵਾਲੇ 'ਚ ਫਰਕ ਹੁੰਦਾ, ਬਸ ਕਰੋ।
ਲਾਠੀ ਗੋਲੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਠੀ ਗੋਲੀ ਦੀ ਸਰਕਾਰ ਮੁਰਦਾਬਾਦ।
ਕੀ ਮਾਮਲਾ ਕਿਸ ਦਾ ਜੀ ਅੱਜ ਦਾ, ਕੀ ਮਾਮਲਾ?
ਦੇਖੋ ਜੀ, ਮੈਂ ਰਮਨ ਕੁਮਾਰ, ਸੂਬਾ ਆਗੂ ਬੇਰੁਜ਼ਗਾਰ ਯੂਨੀਅਨ ਪੰਜਾਬ। ਸਾਡਾ ਬੇਰੁਜ਼ਗਾਰ ਸਾਂਝਾ ਮੋਰਚਾ ਜਥੇਬੰਦੀਆਂ ਦਾ ਬਣਿਆ ਹੋਇਆ। ਅਸੀਂ ਪ੍ਰੀ ਪ੍ਰੋਗਰਾਮ ਬੜੇ ਦਿਨਾਂ ਤੋਂ ਉਲੀਕਿਆ ਹੋਇਆ ਸੀ ਕਿ ਪੰਜਾਬ ਦੇ ਅੱਧੇ ਤੋਂ ਵੱਧ ਮੰਤਰੀਆਂ ਤੇ ਮੁੱਖ ਮੰਤਰੀ ਦੇ ਘਰ ਅੱਗੇ ਸੰਘਰਸ਼ੀ ਲੋਹੜੀ ਬਾਲ ਕੇ ਝੂਠੇ ਲਾਰਿਆਂ ਦੀ ਪੰਡ ਫੂਕਾਂਗੇ। ਅਸੀਂ ਬਲਜੀਤ ਕੌਰ ਡਾਕਟਰ ਜਿਹੜਾ ਮੰਤਰੀ ਆ, ਉਹਨਾਂ ਦੇ ਘਰ ਅੱਗੇ ਲੋ- ਜਿਹੜੀ ਲੋਹੜੀ ਬਾਲਣ ਆਏ ਸੀ, ਪਰ ਸਰਕਾਰ ਦਾ ਧੱਕਾ ਤੁਸੀਂ ਦੇਖ ਹੀ ਰਹੇ ਹੋ। ਜਿਹੜੀ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸੀ ਕਿ ਸਾਡੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ, ਜਿਹੜਾ ਮਰਜ਼ੀ ਆ ਕੇ ਮਿਲ ਲੇ, ਪਰ ਸਾਨੂੰ ਇੱਕ ਗਲੀ ਪਹਿਲਾਂ ਹੀ ਧੱਕੇ ਨਾਲ ਬੈਰਿੰਗ ਕੱਟ ਗੇਟ ਕਰਕੇ ਪੁਲਿਸ ਨੇ ਧੱਕਾ ਮੁੱਕੀ ਕਰਕੇ ਇੱਥੇ ਰੋਕਿਆ ਔਰ ਸਾਨੂੰ ਧੱਕੇ ਮਾਰੇ ਗਏ ਆ, ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਔਰ ਇੱਥੇ ਅਸੀਂ ਬੈਠੇ ਆ। ਅਸੀਂ ਬਾਜਿਦ ਹੈ, ਅਸੀਂ ਇਹਨਾਂ ਦੇ ਘਰ ਦੇ ਅੱਗੇ ਜਾ ਕੇ ਸੰਘਰਸ਼ੀ ਲੋਹੜੀ ਬਾਲ ਕੇ ਆਵਾਂਗੇ।
ਮੰਗਾਂ ਕੀ ਕੀ ਹਨ ਤੁਹਾਡੀਆਂ ਜੀ?
ਦੇਖੋ ਜੀ, ਸਾਡੀਆਂ ਜਿਹੜੀਆਂ ਇੱਕੋ ਇੱਕ ਮੁੱਖ ਮੰਗ ਹੈ ਕਿ ਜਿਹੜੇ ਲਾਰਾ ਲਾ ਰਹੇ ਸੀ ਕਿ ਅਸੀਂ ਹਰ ਸਾਲ ਚਾਲੀ ਹਜ਼ਾਰ ਪੋਸਟਾਂ ਕੱਢਾਂਗੇ, ਦੋ ਸਾਲ ਬੀਤ ਚੁੱਕੇ ਆ। ਇੱਥੋਂ ਦਾ ਮੁੱਖ ਮੰਤਰੀ ਔਰ ਸਾਰੀ ਕੈਬਨਿਟ ਸਾਨੂੰ ਸਿਰਫ ਕੋਈ ਇਸ਼ਤਿਹਾਰ ਦਿਖਾ ਦੇਣ ਜਿਹੜਾ ਇਹ ਸਰਕਾਰ ਨੇ ਪੋਸਟਾਂ ਕੱਢੀਆਂ ਹੋਣ ਔਰ ਉਹਨੂੰ ਸਿਰੇ ਚੜਾਇਆ ਹੋਵੇ। ਅਸੀਂ ਜਿਹੜਾ ਸਿੱਖਿਆ ਮਹਿਕਮੇ ਤੇ ਸਿਹਤ ਮਹਿਕਮੇ ਵਿੱਚ ਸਾਰੀਆਂ ਜਿੰਨੀਆਂ ਅਸਾਮੀ ਪਈਆਂ ਖਾਲੀਆਂ ਪੋਸਟਾਂ, ਉਹਨਾਂ ਦਾ ਇਸ਼ਤਿਹਾਰ ਕਹਿੰਦੇ ਜਾਰੀ ਕਰੋ ਔਰ ਓਵਰੇਜ ਹੋ ਚੁੱਕੇ ਸਾਰੇ ਸਾਥੀਆਂ ਨੂੰ ਉਹਦੇ ਵਿੱਚ ਇੱਕ ਮੌਕਾ ਦਿੱਤਾ ਜਾਵੇ ਤੇ ਪਚਵੰਜਾ ਪਰਸੈਂਟ ਦੀ ਜਿਹੜੀ ਸ਼ਰਤ ਇਹਨਾਂ ਨੇ ਧੱਕੇ ਨਾਲ ਲਗਾ ਦਿੱਤੀ ਹੈ ਮਾਸਟਰ ਕੇਡਰ ਤੇ, ਉਹ ਰੱਦ ਕੀਤੀ ਜਾਵੇ ਤੇ ਸਾਰੀਆਂ ਅਸਾਮੀਆਂ ਦਾ ਇਸ਼ਤਿਹਾਰ ਜਲਦੀ ਜਾਰੀ ਕੀਤਾ ਜਾਵੇ।
ਹਾਂਜੀ ਮੈਮ, ਜਿਹੜੇ ਧਰਨੇ ਵਾਲੇ ਆਏ ਸੀਗੇ, ਕੀ ਹੁਣ ਹੋਇਆ ਫੈਸਲਾ ਇਹਨਾਂ?
ਹਾਂਜੀ, ਇਹ ਸਾਂਝਾ ਮੰਚ ਫਰੰਟ ਵੱਲੋਂ ਅੱਜ ਮੰਤਰੀ ਸਾਹਿਬ ਦੀ ਕੋਠੀ ਅੱਗੇ ਲੋਹੜੀ ਬਾਲ ਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਗਿਆ, ਜੋ ਕਿ ਉਹ ਬੇਰੁਜ਼ਗਾਰ ਲੋਕ ਹਨ। ਉਹਨਾਂ ਦੀ ਸਰਕਾਰ ਅੱਗੇ ਮੰਗ ਹੈ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਤੇ ਹੁਣ ਉਹਨਾਂ ਨੂੰ ਆਗਿਆ ਦੇ ਦਿੱਤੀ ਵੀ ਤੁਸੀਂ ਪੰਜ ਬੰਦੇ ਜਾ ਕੇ ਆਪਣੀ ਲੋਹੜੀ ਬਾਲ ਲਓ।
ਕੋਈ ਪੁਲਿਸ ਵੱਲੋਂ ਕੋਈ ਧੱਕਾ ਮੁੱਕੀ ਕੀਤੀ ਗਈ ਉਹਨਾਂ ਕੋਲ?
ਨਹੀਂ ਜੀ, ਮੇਰੇ ਸਾਹਮਣੇ ਤਾਂ ਕੋਈ ਪੁਲਿਸ ਵੱਲੋਂ ਧੱਕਾ ਮੁੱਕੀ ਨਹੀਂ ਕੀਤੀ ਗਈ। ਵੈਸੇ ਸਾਰੇ ਲੋਕ ਜਾਂ ਉਹਨਾਂ ਨੂੰ ਰੋਕਣਾ ਪਿਆ ਵੀ ਕੁਝ ਬੰਦੇ ਤੁਸੀਂ ਚਲੇ ਜਾਓ, ਸਾਰੇ ਨਾ ਜਾਓ।